ਭੀੜਾਂ ਹਮੇਸ਼ਾ ਤਮਾਸ਼ਾ ਦੇਖਣ ਆਉਂਦੀਆਂ ਨੇ, ਲੜਨ ਤਾਂ ਜਾਗਦੇ ਸਿਰਾਂ ਵਾਲੇ ਆਉਂਦੇ। ਸੋ ਘਬਰਾਉਣ ਦੀ ਲੋੜ ਨਹੀਂ, ਇੰਨੇ ਹੀ ਬਹੁਤ ਆ। ਅੱਜ ਹੀ ਇੱਥੋਂ ਸੀਆਈਡੀ ਦੀ ਇੰਟੈਲੀਜੈਂਸ ਦੀ ਰਿਪੋਰਟ ਜਾਣੀ ਹੈ। ਅੱਜ ਹੀ ਇਹਨਾਂ ਨੂੰ ਫਿਕਰ ਖੜਾ ਹੋਣਾ ਵੀ ਮੁਕਤਸਰ ਦੇ ਵਿੱਚ ਜੇ 80 ਬੰਦੇ, ਜੇ 100 ਬੰਦਾ ਇਕੱਠਾ ਹੋ ਗਿਆ, ਬਹੁਤ ਆ। ਸੋ ਮੈਂ ਤੁਹਾਡਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ। ਦੂਜੀ ਗੱਲ ਪਾਣੀ ਦੀ ਆ, ਜਿਹੜੇ ਮੁੱਦੇ ਨੂੰ ਆਪਾਂ ਲੈ ਕੇ ਇਕੱਠੇ ਹੋਏ ਆ, ਖਾਸ ਤੌਰ ਤੇ ਜੇ ਦੇਖਿਆ ਜਾਵੇ ਤਾਂ ਸਭ ਤੋਂ ਜ਼ਿਆਦਾ ਜਿਹੜੇ ਪੀੜਤ ਜ਼ਿਲ੍ਹੇ ਨੇ ਜਾਂ ਪਿੰਡ ਨੇ, ਉਹ ਮੁਕਤਸਰ ਹੈ, ਫਰੀਦਕੋਟ ਹੈ, ਫਿਰੋਜ਼ਪੁਰ ਆ, ਅਬੋਹਰ ਆ, ਫਾਜ਼ਿਲਕਾ, ਇਹ ਜ਼ਿਲ੍ਹੇ ਜ਼ਿਆਦਾ ਪੀੜਤ ਨੇ। ਜਿਵੇਂ ਹੁਣ ਇੱਕ ਇੱਥੇ ਗੱਲ ਆਈ ਵਧਾਈ ਪਿੰਡ ਦੀ, ਜਾਂ ਉਹਦੇ ਨਾਲ ਨਾਲ ਪਿੰਡਾਂ ਦਾ ਜ਼ਿਕਰ ਹੋਇਆ, ਸਰਪੰਚ ਸਾਹਿਬ ਨੇ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਉਸ ਜ਼ਹਿਰੀਲੇ ਪਾਣੀ ਦੀ ਗੈਸ ਚੜ੍ਹਨ ਦੇ ਨਾਲ ਦੋ ਜਣਿਆਂ ਦੀ ਮੌਤ ਹੋ ਗਈ। ਤੁਸੀਂ ਇਹ ਦੇਖੋ ਵੀ ਉਹ ਗੈਸ ਚੜ੍ਹਨ ਨਾਲ ਮੌਤ ਹੋ ਰਹੀ ਹੈ ਤੇ ਦੂਜੇ ਪਾਸੇ ਗੌਂਸਪੁਰਾ ਪਿੰਡ ਹੈ ਜਿਹੜਾ ਬੁੱਢੇ ਦਰਿਆ ਦੇ ਉੱਤੇ ਹੈ, ਉੱਥੇ ਕਿਸੇ ਫੈਕਟਰੀ ਨੂੰ ਲੱਗਿਆ ਹੋਇਆ ਦਰਵਾਜ਼ਾ ਲੋਹੇ ਦਾ, ਲੋਹੇ ਦੇ 6-6 ਸੂਤ ਦੇ ਸਰੀਏ ਲੱਗੇ ਹੋਏ ਆ, ਉਹ ਗਾਲ ਤੇ, ਉਹ ਪਾਣੀ ਨਾਲ ਨਹੀਂ ਗਾਲੇ। ਉੱਥੇ ਇੱਕ ਸਿਕਿਉਰਿਟੀ ਗਾਰਡ ਖੜਾ, ਅਸੀਂ ਉੱਥੇ ਗਏ, ਉਹਨੇ ਮੈਨੂੰ ਬੁਲਾ ਲਿਆ। ਜਦੋਂ ਅਸੀਂ ਖੜੇ ਗੱਲਾਂ ਕਰਦੇ ਸੀ ਵੀ ਆਹ ਬੁੱਢਾ ਦਰਿਆ ਮਾਰ ਰਿਹਾ ਲੋਕਾਂ ਨੂੰ, ਉਹ ਕਹਿੰਦਾ ਮੈਂ 15 ਸਾਲ ਤੋਂ ਇੱਥੇ ਸਿਕਿਉਰਿਟੀ ਗਾਰਡ ਲੱਗਿਆ ਵਾਂ, ਆਹ ਜਿਹੜਾ ਇੱਥੇ ਜੰਗਲੇ ਦਾ ਆਹ ਲੋਹੇ ਦਾ ਜਿਹੜਾ ਲੱਗਿਆ ਹੋਇਆ ਗੇਟ ਆ, ਦਰਵਾਜ਼ਾ ਥੱਲੋਂ ਗਲਿਆ ਖੜਾ। ਮੈਂ ਕਿਹਾ ਹਾਂ ਗਲ ਗਿਆ। ਕਹਿੰਦਾ ਇਸ ਕਰਕੇ ਗਲਿਆ, ਜੇ ਇਧਰੋਂ ਪੁਰੇ ਦੀ ਹਵਾ ਵਗਦੀ ਆ ਨਾ, ਤੇ ਜਿਹੜਾ ਕੈਮੀਕਲ ਆ ਬੁੱਢੇ ਦਰਿਆ ਦੇ ਵਿੱਚੋਂ ਜ਼ਹਿਰ ਆ, ਉਹ ਉੱਡ ਕੇ ਤੇ ਪੈਂਦੀ ਆ ਤੇ ਉਹਨੇ ਇਹ ਗਾਲਿਆ। ਤੇ ਹੁਣ ਇੱਥੋਂ ਹਿਸਾਬ ਲਾ ਲਓ ਵੀ ਉਹ ਪਾਣੀ ਅਸੀਂ ਪੀ ਰਹੇ ਹਾਂ ਤੇ ਸਾਡੇ ਸਰੀਰਾਂ ਨੂੰ ਕਿਵੇਂ ਛੱਡੂਗਾ, ਜੋ ਲੋਹੇ ਨੂੰ ਗਾਲ ਸਕਦਾ ਹੈ, ਲੋਹੇ ਨੂੰ ਖਤਮ ਕਰ ਸਕਦਾ ਹੈ। ਜੇ ਉਹ ਪਾਣੀ ਦੀ ਗੈਸ ਚੜ੍ਹਨ ਨਾਲ ਦੋ ਜਣਿਆਂ ਦੀ ਮੌਤ ਹੋ ਗਈ, ਤਾਂ ਅਸੀਂ ਤਾਂ ਉਹ ਪਾਣੀ ਅੱਜ ਦੇ ਨਹੀਂ, ਪਿਛਲੇ 40 ਸਾਲ ਤੋਂ ਪੀ ਰਹੇ ਹਾਂ। ਇਹ ਅੱਜ ਦਾ ਨਹੀਂ ਪੈ ਰਿਹਾ, ਪਿਛਲੇ 40 ਸਾਲ ਤੋਂ ਪਾਣੀ ਲਗਾਤਾਰ ਜਿੰਨੀਆਂ ਡਾਈਂਗ ਫੈਕਟਰੀਆਂ ਨੇ ਉਹਨਾਂ ਦਾ ਪਾਣੀ ਪੈ ਰਿਹਾ। ਅਸੀਂ 17 ਤੋਂ ਲੈ ਕੇ ਇਹ ਲੜਾਈ ਲੜ ਰਹੇ ਹਾਂ। 17 ਤੋਂ ਲੈ ਕੇ ਲਗਾਤਾਰ ਉੱਥੇ ਅਸੀਂ ਸਮੇਂ-ਸਮੇਂ ਤੇ ਜਾ ਕੇ ਰੌਲਾ ਵੀ ਪਾਇਆ। ਜਿਹੜੇ ਅੱਜ ਮੌਜੂਦਾ ਸਰਕਾਰ 'ਚ ਬੈਠੇ ਨੇ, ਕੁਲਤਾਰ ਸੰਧਵਾਂ ਜੀ ਸਾਡੇ ਨਾਲ ਹੁੰਦੇ ਸੀ, ਭਗਵੰਤ ਮਾਨ ਜੀ ਸਾਡੇ ਨਾਲ ਹੁੰਦੇ ਸੀ, ਆ ਬੀਬੀ ਅਨਮੋਲ ਗਗਨ ਮਾਨ ਉੱਥੇ ਆਉਂਦੀ ਰਹੀ ਹੈ, ਇਹ ਸਾਰੇ ਉੱਥੇ ਆਉਂਦੇ ਰਹੇ ਆ, ਮੀਤ ਹੇਅਰ ਵਰਗੇ ਵੀ, ਚੀਮੇ ਵਰਗੇ ਵੀ, ਵੀ ਆਹ ਦੇਖੋ ਜੀ ਲੋਕਾਂ ਨੂੰ ਜ਼ਹਿਰ ਪਿਆਇਆ ਜਾ ਰਿਹਾ। ਹੁਣ ਸਰਕਾਰ ਇਹਨਾਂ ਦੀ ਹੈ। ਇਸ ਮਸਲੇ ਨੂੰ ਲੈ ਕੇ 3 ਮਹੀਨੇ ਹੋਏ ਸੀ ਸਰਕਾਰ ਬਣੀ ਨੂੰ, ਅਸੀਂ ਇੱਕ ਵਫਦ ਲੈ ਕੇ ਮਿਲੇ ਸੀਗੇ ਪੰਜਾਬ ਦੇ ਮੁੱਖ ਮੰਤਰੀ ਨੂੰ। ਉਹਦੇ ਵਿੱਚ ਮੈਂ ਪਹਿਲਾ ਮੁੱਦਾ ਇਹ ਰੱਖਿਆ ਸੀ, ਮੈਂ ਕਿਹਾ ਬਾਈ ਜੀ ਤੁਸੀਂ ਜਾਂਦੇ ਰਹੇ ਹੋ ਸਾਡੇ ਨਾਲ ਬੁੱਢੇ ਦਰਿਆ ਦੇ ਉੱਤੇ, ਉਹ ਜ਼ਹਿਰ ਜਿਹੜੀ ਸਾਡੇ ਲੋਕਾਂ ਨੂੰ ਕੈਂਸਰ, ਕਾਲੇ ਪੀਲੀਏ, ਸ਼ੂਗਰ, ਟੀਬੀ, ਮੰਦਬੁੱਧੀ ਬੱਚੇ ਪੈਦਾ ਹੋ ਰਹੇ ਨੇ, ਚਮੜੀ ਦੇ ਰੋਗ, ਹੱਡੀਆਂ ਦੇ ਰੋਗ। ਆ ਧਰਾਂਗ ਵਾਲਾ ਪਿੰਡ ਅਸੀਂ ਜਾ ਕੇ ਆਏ ਆ, ਬੁਰਾ ਹਾਲ ਹੈ ਸਾਰਾ। ਅਬੋਹਰ ਫਾਜ਼ਿਲਕਾ ਦੀ ਧਰਤੀ ਨੂੰ ਵੀ ਕੈਂਸਰ ਹੋ ਗਿਆ, ਉਹ ਰੋਕਿਆ ਜਾਵੇ। ਤਾਂ ਮੁੱਖ ਮੰਤਰੀ ਸਾਹਿਬ ਦੇ ਕੋਲੇ ਪੈਨ ਸੀ, ਇੱਕ ਕਾਗਜ਼ ਸੀ, ਲਿਖ ਲਈ ਮੇਰੀ ਗੱਲ। ਕਹਿੰਦੇ ਲੱਖੇ ਮੈਨੂੰ ਪਤਾ, ਹਾਂ ਮੈਂ ਤੁਹਾਡੇ ਨਾਲ ਉੱਥੇ ਜਾਂਦਾ ਰਿਹਾ, ਪਰ ਅੱਜ ਉਹਨਾਂ ਗੱਲਾਂ ਨੂੰ 2 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਉਹ ਫੈਕਟਰੀਆਂ ਦਾ ਨਹੀਂ, ਕਿਉਂ ਨਹੀਂ ਰੋਕਣਾ? ਸਤਿਕਾਰਯੋਗ ਸ਼ਖਸੀਅਤ ਨੇ, ਅਸੀਂ ਮਾੜਾ ਨਹੀਂ ਬੋਲਣਾ ਚਾਹੁੰਦੇ, ਬਲਵੀਰ ਸਿੰਘ ਸੀਚੇਵਾਲ ਲੰਮੇ ਸਮੇਂ ਤੋਂ ਰੌਲਾ ਪਾਉਂਦੇ ਆ, ਧਰਤੀ, ਹਵਾ, ਪਾਣੀ ਨੂੰ ਬਚਾਉਣ ਦੀ ਗੱਲ ਕਰਦੇ ਆ। ਪਿੱਛੇ ਜੇ ਮੈਂ ਦੇਖ ਰਿਹਾ ਸੀ, ਉਹਨਾਂ ਨੇ ਬੁੱਢੇ ਦਰਿਆ ਦੇ ਉੱਤੇ ਨਾਲ ਨਾਲ ਰੁੱਖ ਲਾਏ ਆ, ਬੂਟੇ ਲਾਏ ਆ ਬੁੱਢੇ ਦਰਿਆ ਦੇ ਆਸੇ-ਪਾਸੇ। ਅਸੀਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ, ਉਹ ਐਮਪੀ ਨੇ, ਰਾਜ ਸਭਾ ਦੇ ਮੈਂਬਰ ਨੇ, ਉਹ ਆਵਾਜ਼ ਉਹਨਾਂ ਨੇ ਕਿਉਂ ਨਹੀਂ ਉਠਾਈ ਜਾ ਕੇ ਉੱਥੇ? ਕਿਉਂ ਉਹਨਾਂ ਨੂੰ ਬੁੱਢਾ ਦਰਿਆ ਨਹੀਂ ਦਿਖਦਾ? ਕਿਉਂ ਜ਼ਹਿਰ ਨਹੀਂ ਪੈਂਦੀ ਦਿਖਦੀ ਬਈ? ਕਿ ਕੱਲਾ ਕੁਰਸੀ ਤੱਕ ਪਹੁੰਚਣਾ ਲੜਾਈ ਲੜੀ ਜਾਂਦੀ ਹੈ, ਜਦੋਂ ਪਹੁੰਚ ਗਿਆ, ਹੱਥ ਪੈ ਗਿਆ, ਫਿਰ ਲੋਕ ਵੀ ਭੁੱਲ ਜਾਂਦੇ ਨੇ, ਬੁੱਢੇ ਦਰਿਆ ਵੀ ਭੁੱਲ ਜਾਂਦੇ ਨੇ, ਸਤਲੁਜ ਵੀ ਭੁੱਲ ਜਾਂਦੇ ਨੇ। ਸੋਡੇ ਇਲਾਕੇ ਦਾ ਰਾਜਾ ਵੜਿੰਗ ਹੈ, ਗਿੱਦੜਬਾਹੇ ਤੋਂ ਐਮਐਲਏ ਬਣਦਾ ਹਰ ਵਾਰੀ, ਹਰ ਵਾਰੀ ਡਰਾਮਾ ਹੁੰਦਾ ਨਵਾਂ। ਕਦੇ ਕਹਿੰਦਾ ਮੈਂ ਬਚਪਨ 'ਚ ਮੇਰੀ ਮਾਂ ਮਰ ਗਈ, ਕਦੇ ਕਹਿੰਦਾ ਮੇਰਾ ਬਾਪੂ ਮਰ ਗਿਆ, ਲੁਧਿਆਣੋਂ ਜਾ ਕੇ ਐਮਪੀ ਬਣ ਗਿਆ। ਪਾਰਲੀਮੈਂਟ ਦੇ ਵਿੱਚ ਪਹਿਲੇ ਸੈਸ਼ਨ 'ਚ ਪਹਿਲਾ ਹੀ ਦਿਨ ਹੈ ਤੇ ਪਹਿਲਾ ਹੀ ਮੁੱਦਾ ਕਿਹੜਾ ਚੱਕਿਆ? ਕਹਿੰਦਾ ਜੀ ਲੁਧਿਆਣੇ ਦੀਆਂ ਡਾਇੰਗ ਫੈਕਟਰੀਆਂ ਜਿਹੜੀਆਂ, ਉੱਥੋਂ ਡਾਇੰਗ ਫੈਕਟਰੀਆਂ ਦੇ ਮਾਲਕ ਹੈ, ਉਹ ਛੱਡ ਕੇ ਲੁਧਿਆਣਾ ਜਾ ਰਹੇ ਆ, ਉਹਨਾਂ ਲਈ ਕੁਝ ਕਰਨਾ ਚਾਹੀਦਾ। ਸੁਣ ਲਿਓ, ਪਾਰਲੀਮੈਂਟ 'ਚ ਔਨ ਰਿਕਾਰਡ ਗੱਲ ਹੈ, ਉਸ ਦਿਨ ਦਾ ਉਹਦਾ ਉੱਥੇ ਬੋਲਿਆ ਹੋਇਆ ਭਾਸ਼ਣ ਸੁਣ ਲਿਓ, ਜਿਹੜਾ ਉਹਨੇ ਸਵਾਲ ਉੱਥੇ ਉਠਾਇਆ ਸੀ। ਹੁਣ ਜਿਮਨੀ ਚੋਣ ਆਉਣੀ ਹੈ, ਹੁਣ ਉਹ ਗਿੱਦੜਬਾਹੇ ਫੇਰ ਆਊਗਾ, ਤੁਹਾਡੇ ਇਲਾਕੇ 'ਚ ਹੀ ਆਉਣਾ, ਪੁੱਛ ਲਓ ਸਵਾਲ। ਉੱਥੇ ਉਹਨਾਂ ਦੇ ਹੱਕ 'ਚ ਭੁਗਤ ਗਿਆ, ਇੱਥੇ ਤੁਹਾਡੇ ਹੱਕ 'ਚ ਭੁਗਤੀ ਜਾਊਗਾ। ਇਸ ਕਰਕੇ ਭੁੱਲ ਜਾਓ ਵੀ ਇੱਥੇ ਕੋਈ ਜਿਹੜਾ ਬੰਦਾ ਸਾਨੂੰ ਕੱਲ ਨੂੰ ਕੋਈ ਰਾਜ ਸਭਾ ਦਾ ਮੈਂਬਰ ਹੈ, ਕੋਈ ਲੋਕ ਸਭਾ ਦਾ ਮੈਂਬਰ ਹੈ, ਕੋਈ ਐਮਐਲਏ ਹੈ, ਕੋਈ ਮੰਤਰੀ ਹੈ। ਰਵਨੀਤ ਬਿੱਟੂ ਮੰਤਰੀ ਬਣ ਗਿਆ, ਬੀਜੇਪੀ ਦਾ ਮੰਤਰੀ ਹੈ, ਸਰਕਾਰ ਬੀਜੇਪੀ ਦੀ ਹੈ, ਨਹੀਂ ਰੁਕਣਾ। ਇਹ ਭੁੱਲ ਜਾਓ, ਪੱਤਾ ਹੀ ਪਾੜ ਦਿਓ ਵੀ ਕੋਈ ਵੀ ਸਰਕਾਰਾਂ ਇਸ ਮਸਲੇ ਦਾ ਹੱਲ ਨਹੀਂ ਕਰ ਸਕਦੀਆਂ। ਕਿਉਂ? ਕਿਉਂਕਿ ਜਿਹੜੇ ਉਹ ਵੱਡੇ ਵੱਡੇ ਘਰਾਣੇ ਨੇ, ਜਿਹਦੀਆਂ ਫੈਕਟਰੀਆਂ ਨੇ, ਇਹਨਾਂ ਨੇ ਬਲਬੀਰ ਸਿੰਘ ਸੀਚੇਵਾਲ ਵਰਗਿਆਂ ਨੇ 8 ਬੰਦਿਆਂ ਦੀ ਇੱਕ ਟੀਮ ਜਾਂਦੀ ਆ ਉੱਥੇ, ਉੱਥੇ 36 ਫੈਕਟਰੀਆਂ ਸੀਲ ਕਰ ਦਿੱਤੀਆਂ ਜਾਂਦੀਆਂ ਨੇ। 36 ਫੈਕਟਰੀਆਂ ਪੂਰੇ 1 ਮਹੀਨੇ ਬਾਅਦ ਚਲਾ ਦਿੱਤੀਆਂ ਜਾਂਦੀਆਂ ਨੇ। ਕਿਉਂ?
ਦਿੱਲੀਓਂ ਫੋਨ ਖੜਕਦਾ ਤੇ ਭਗਵੰਤ ਮਾਨ ਵਰਗੇ ਦੀਆਂ ਲੱਤਾਂ ਕੰਬ ਜਾਂਦੀਆਂ। ਦੂਜੀ ਗੱਲ, ਭਗਵੰਤ ਮਾਨ ਦਿੱਲੀ ਵਾਲਿਆਂ ਨਾਲ ਘਿਓ ਖਿਚੜੀ ਹੈ। ਅਮਿਤ ਸ਼ਾਹ ਵਰਗਿਆਂ ਨਾਲ ਇੱਕ ਗੱਲ ਆ, ਜੇ ਭੁੱਲ ਜਾਓ ਉਹਨਾਂ ਦੀਆਂ ਵੀ ਤਾਰਾਂ, ਜਿੰਨੇ ਦੀਆਂ ਇਹ ਫੈਕਟਰੀਆਂ, ਇਹ ਕਾਰਖਾਨੇ ਆ, ਉਹਨਾਂ ਦੀਆਂ ਤਾਰਾਂ ਵੀ ਉੱਥੇ ਜੁੜਦੀਆਂ। ਸੋ ਇਹ ਲੋਕ ਸ਼ਕਤੀ ਹੈ, ਲੋਕਾਂ ਦੀ ਤਾਕਤ ਹੈ। ਤੁਸੀਂ ਹੀ ਲੋਕ ਉੱਠ ਕੇ ਇਹ ਜ਼ਹਿਰ ਨੂੰ ਬੰਦ ਕਰ ਸਕਦੇ ਹੋ। ਸੋ ਇਸ ਕਰਕੇ ਬਹੁਤ ਆਪਾਂ ਪਿੰਡੋਂ ਪਿੰਡੀ ਜਾਣਾ, ਲਾਮਬੰਦੀ ਕਰਨੀ ਹੈ, ਲੋਕਾਂ ਨੂੰ ਜੋੜਨਾ। ਇੱਥੇ ਆਪਾਂ ਬੈਠ ਕੇ ਕਮੇਟੀ ਵੀ ਬਣਾਵਾਂਗੇ, ਟੀਮ ਵੀ ਬਣਾਵਾਂਗੇ। ਤੁਹਾਡੇ ਜ਼ਿਲ੍ਹੇ ਮੁਕਤਸਰ ਦੀ ਜ਼ਿੰਮੇਵਾਰੀ ਤੁਸੀਂ ਸਾਂਭਣੀ। ਅਸੀਂ ਤਾਂ ਰੋਜ਼ ਕਿਤੇ ਕਿਸੇ ਨਾ ਕਿਸੇ ਜ਼ਿਲ੍ਹੇ ਜਾਣਾ ਹੁੰਦਾ, ਰੋਜ਼ ਐਂ ਜਾ ਕੇ ਲੋਕਾਂ ਨੂੰ ਲਾਮਬੰਦ ਕਰਕੇ ਪ੍ਰਚਾਰ ਕਰਕੇ ਦੱਸਣਾ ਹੁੰਦਾ, ਇਹ ਭਾਈ ਜਿਹੜਾ ਇਹ ਮਸਲਾ ਸਭ ਤੋਂ ਜ਼ਿਆਦਾ ਗੰਭੀਰ ਮਸਲਾ। ਆਪਾਂ ਜ਼ਮੀਨਾਂ ਦੀ ਲੜਾਈ ਲੜੇ ਜਾ ਕੇ ਦਿੱਲੀ 13 ਮਹੀਨੇ ਬੈਠੇ, ਜੇ ਪਾਣੀ ਸਾਡੇ ਜ਼ਹਿਰੀਲੇ ਹੋ ਗਏ, ਪਾਣੀ ਨਾਲ ਅਸੀਂ ਮਰਨ ਲੱਗ ਗਏ। ਹੁਣ ਏਮਜ ਦੀ ਰਿਪੋਰਟ ਕੀ ਕਹਿੰਦੀ ਹੈ? ਉਹ ਕਹਿੰਦੇ ਤੁਹਾਡੇ ਆਉਣ ਵਾਲੇ ਸਮੇਂ 'ਚ ਬੱਚੇ ਹੀ ਪੈਦਾ ਹੋਣੋਂ ਹਟ ਜਾਣੇ ਆ, ਘਰ ਘਰ ਕੈਂਸਰ ਵੜ ਗਿਆ, ਤਾਂ ਆਪਾਂ ਜਾਵਾਂਗੇ ਕਿੱਧਰ ਨੂੰ? ਸਾਡੀਆਂ ਨਸਲਾਂ ਹੀ ਖਤਮ ਹੋ ਗਈਆਂ, ਕਿਹੜੀਆਂ ਜ਼ਮੀਨਾਂ ਕਿਹਨੇ ਸਾਂਭਣਾ? ਜੇ ਕੋਈ ਘਰਾਂ ਦੇ ਵਿੱਚ ਸਾਡੀਆਂ ਨਸਲਾਂ ਹੀ ਨਾ ਪੈਦਾ ਹੋਈਆਂ ਤਾਂ ਜ਼ਮੀਨਾਂ ਧਰਤੀ ਸਾਂਭਣੀ ਕਿਹਨੇ ਹੈ? ਸੋ ਇਸ ਕਰਕੇ ਇਹਨੂੰ ਰੋਕਣ ਦੀ ਲੋੜ ਆ। ਦੂਜੀ ਇੱਕ ਇੱਥੇ ਸਵਾਲ ਉਸ ਨੌਜਵਾਨ ਨੇ ਵਧੀਆ ਉਠਾਇਆ, ਜਿਹੜੀ ਇੱਕ ਮਾਲਵਾ ਨਹਿਰ ਕੱਢ ਰਹੀ ਆ ਸਰਕਾਰ, ਸਵਾਗਤ ਕਰਦੇ ਆ। ਨਹਿਰਾਂ ਤਾਂ ਮੈਨੂੰ ਲੱਗਦਾ ਵੀ 47 ਤੋਂ ਬਾਅਦ ਮੈਨੂੰ ਤਾਂ ਨਹੀਂ ਕੋਈ ਲੱਗਦੀ ਕੋਈ ਨਿਕਲੀ ਹੋਣੀ ਹੈ, ਬਣੀਆਂ ਨਹੀਂ ਨਹਿਰਾਂ। ਇੱਕ 700 ਕਿਊਸਕ ਦੀ ਨਹਿਰ ਕੱਢ ਰਹੇ ਆ ਉਤਲੇ ਪਾਸੇ, ਜਾਣੀ ਆਹ ਨਹਿਰਾਂ ਦੇ ਪਰਲੇ ਪਾਸੇ। ਜਿਹੜੇ ਲਿਫਟ ਪੰਪ ਆ ਤੁਹਾਡੇ, ਜਿਹੜੇ ਇਹਨਾਂ ਨਹਿਰਾਂ ਤੋਂ ਪਰਲੇ ਪਾਸੇ ਵਾਲੇ ਪਿੰਡ ਨੇ, ਉਹ ਲਿਫਟ ਪੰਪ ਰਾਹੀਂ ਪਾਣੀ ਚੱਕ ਕੇ ਤੁਸੀਂ ਵਰਤਦੇ ਆ। ਇਹ ਲਿਫਟ ਪੰਪ ਵੀ ਪਟਾਉਣ ਨੂੰ ਫਿਰਦੇ ਵੀ ਤੁਹਾਨੂੰ ਨਹਿਰ ਦੇ ਰਹੇ। ਹੁਣ ਇਹ ਬੜਾ ਅਹਿਮ ਸਵਾਲ ਆ। ਪਹਿਲੀ ਗੱਲ ਤਾਂ 700 ਕਿਊਸਕ ਕੀ ਹੈ? ਕੁਝ ਵੀ ਨਹੀਂ। ਆ ਜਿਹੜੀ ਰਾਜਸਥਾਨ ਨੂੰ ਜਾਂਦੀ ਆ ਨਾ, ਇਹਦੇ ਵਿੱਚ 12,500, 13,000 ਕਿਊਸਕ ਫੁੱਟ ਪਾਣੀ ਜਾਂਦਾ। 700 ਨੂੰ ਹੁਣ ਤੁਸੀਂ ਵੰਡੋ ਕਰ ਲਓ, ਕਿੰਨੀਆਂ ਨਹਿਰਾਂ ਬਣ ਗਈਆਂ? 13,000 ਕਿਊਸਕ ਫੁੱਟ ਦੀਆਂ, 7-700 ਫੁੱਟ ਕਿਊਸਕ ਦੀਆਂ ਆਪਾਂ ਨਹਿਰਾਂ ਬਣਾਂਗੇ, ਇਹ ਕਿੰਨੀਆਂ ਨਹਿਰਾਂ ਬਣ ਜਾਣਗੀਆਂ ਇੱਕ ਨਹਿਰ ਦੀਆਂ ਹੀ? ਕੁਝ ਵੀ ਨਹੀਂ। ਉਹ ਤਾਂ ਕੱਲਾ ਲੋਕਾਂ ਦੀਆਂ ਅੱਖਾਂ ਪੂੰਝਦਾ ਮੈਂ ਨਹਿਰ ਕੱਢਤੀ। ਦੂਜਾ ਉਹ ਨਹਿਰ ਦਾ ਨੁਕਸਾਨ ਕੀ ਹੋਣਾ, ਸੋਚਣ ਵਾਲੀ ਗੱਲ ਆ। ਜਿਸ ਤਰ੍ਹਾਂ ਨੌਜਵਾਨ ਨੇ ਗੱਲ ਵਿੱਚ ਰੱਖਤੀ, ਥੋੜੀ ਜਿਹੀ ਵਿਸਤਾਰ ਨਾਲ ਹੀ ਦੱਸੀ, ਜਿੱਥੇ ਸਤਲੁਜ ਤੇ ਬਿਆਸ ਆ ਕੇ ਮਿਲਦੇ ਆ ਹਰੀਕੇ ਪੱਤਣ, ਪਰਲੇ ਪਾਸਿਓਂ ਬਿਆਸ ਆ ਗਿਆ, ਇਧਰੋਂ ਸਤਲੁਜ ਆ ਗਿਆ।
ਬਿਆਸ ਦਾ ਪਾਣੀ ਧੱਕਾ ਮਾਰਦਾ ਉਰਲੇ ਪਾਣੀ ਨੂੰ, ਤੇ ਜਿਹੜਾ ਉਰਲਾ ਪਾਣੀ ਆ ਨਾ, ਉਹ ਉਰਲਾ ਪਾਣੀ ਜੇ ਆਪਾਂ ਦੇਖਾਂਗੇ ਦੋਨੇ ਨਹਿਰਾਂ ਦੇ ਵਿੱਚ, ਜਿਹੜੀ ਰਾਜਸਥਾਨ ਨੂੰ ਤੇ ਆਪਣੇ ਸਰਹੰਦ ਨਹਿਰ ਹੈ, ਸਰਹੰਦ ਨਹਿਰ ਦੇ ਵਿੱਚ ਪਾਣੀ ਜ਼ਿਆਦਾ ਬਿਆਸ ਦਾ ਆਉਂਦਾ ਤੇ ਜਿਹੜੀ ਰਾਜਸਥਾਨ ਨੂੰ ਜਾਂਦੀ ਹੈ ਗੰਗ ਨਾਲ, ਉਹਦੇ ਵਿੱਚ ਜ਼ਿਆਦਾ ਪਾਣੀ ਸਤਲੁਜ ਦਾ। ਇੰਦਰਾ ਗਾਂਧੀ ਕਨਾਲ, ਇੰਦਰਾ ਗਾਂਧੀ ਨਹਿਰ ਦੇ ਜਿਹੜੀ ਇਹਦੇ ਪਰਲੇ ਪਾਸੇ ਨਹਿਰ ਬਣੂਗੀ। ਤੁਸੀਂ ਨਾ ਇੱਕ ਮੈਂ ਦੇਖੋ, ਤੁਸੀਂ ਸਾਰਾ, ਤੁਹਾਨੂੰ ਮੈਂ ਇੱਕ ਬੇਨਤੀ ਕਰਦਾ ਸਾਰਿਆਂ ਨੂੰ, ਤੁਹਾਨੂੰ ਦੇਖ ਕੇ ਆਉਣ ਦੀ ਲੋੜ ਆ। ਅੱਜ ਦਾ ਸਾਰਾ ਮੋਟਰਸਾਈਕਲ ਤੇ ਜਾ ਕੇ ਵੀ ਘੁੰਮ ਕੇ ਦੇਖਿਆ, ਉੱਥੋਂ ਦਰਿਆ ਦੇ ਨਾਲ ਨਾਲ ਤੁਰ ਕੇ ਵੀ ਆਏ ਆ। ਮੈਂ ਮੇਰੇ ਪਿੰਡੋਂ ਚੱਲ ਕੇ, ਬਠਿੰਡਿਓਂ ਚੱਲ ਕੇ ਰੋਪੜ ਤੱਕ ਗਿਆ, ਨਹਿਰੇ ਨਹਿਰ ਜਿਹੜੀ ਮੇਰੇ ਪਿੰਡ ਬੇਦੀ ਨਹਿਰ ਆਉਂਦੀ ਹੈ ਬਠਿੰਡੇ ਵਾਲੀ, ਇਹ 'ਚ ਵੀ ਮੈਂ ਹਾਲਾਤ ਦੇਖੇ, ਇਹਦੇ ਬਹੁਤ ਮਾੜੇ ਹਾਲਾਤ। ਹਜ਼ਾਰ ਮਤਲਬ ਕਿ ਸੈਂਕੜੇ ਥਾਵਾਂ ਤੋਂ, ਇੱਕ ਥਾਂ ਨਹੀਂ, ਸੈਂਕੜੇ ਥਾਵਾਂ ਤੋਂ ਲੋਕਾਂ ਦੇ ਸ਼ਹਿਰਾਂ ਦਾ ਸੀਵਰੇਜ ਦਾ ਪਾਣੀ, ਪਿੰਡਾਂ ਦਾ ਗੋਹਾ, ਮੂਤ, ਬਹੁਤ ਕੁਝ ਪੈਂਦਾ ਇਹ 'ਚ। ਇੱਕ ਨਹੀਂ ਵੀ ਕੱਲਾ ਸਤਲੁਜ ਹੀ ਸਾਨੂੰ ਮਾਰ ਰਿਹਾ ਜਾਂ ਬੁੱਢਾ ਦਰਿਆ ਹੀ ਮਾਰ ਰਿਹਾ, ਸਾਡੀਆਂ ਸਾਰੀਆਂ ਨਹਿਰਾਂ ਨਦੀਆਂ ਦੇ ਹਾਲ ਇਹੀ ਹੈ। ਸੋ ਉਹ ਜਿਹੜਾ ਪਾਣੀ ਆਉਂਦਾ ਨਾਲ ਨਾਲ ਹੀ ਤੁਰਿਆ ਆਉਂਦਾ ਹੈ ਬੁੱਢੇ ਦਰਿਆ ਦਾ, ਉਹੀ ਪਾਣੀ ਉਹ ਸਾਰਾ ਨਹਿਰ ਚ ਆਉਣਾ ਜਿਹੜੀ ਨਹਿਰ ਇਹ ਬਣਾਉਣ ਨੂੰ ਫਿਰਦੇ ਆ।
ਦਰਖਤ ਕਿੰਨੇ ਪੱਟੇ ਜਾਣਗੇ ਨਾਲੇ?
ਬਹੁਤ ਕੁਝ ਹੋਣਾ। ਸਾਨੂੰ ਸਵਾਗਤ ਕਰਨਾ ਚਾਹੀਦਾ ਵੀ ਨਹਿਰਾਂ ਕੱਢੋ, ਅਸੀਂ ਹੱਕ 'ਚ ਹਾਂ। ਨਹਿਰਾਂ ਪੰਜਾਬ 'ਚ ਕੱਢਣੀਆਂ ਚਾਹੀਦੀਆਂ। ਸਾਡਾ ਪਾਣੀ ਦਾ ਪੱਧਰ ਹੇਠੋਂ ਦਿਨੋਂ ਦਿਨ ਖਤਮ ਹੁੰਦਾ ਤੁਰਿਆ ਜਾਂਦਾ, ਥੱਲੇ ਹੁੰਦਾ ਤੁਰਿਆ ਜਾਂਦਾ। ਪਾਣੀ ਆਪਾਂ ਮੁਕਾ ਕੇ ਤੇ ਆਪਾਂ ਬੰਜਰ ਹੋਣ ਵੱਲ ਵਧ ਰਹੇ ਹਾਂ। ਸੋ ਸਵਾਲ ਮੈਂ ਪਹਿਲਾਂ ਵੀ ਤੁਹਾਡੇ ਕੋਲੇ ਆਇਆ ਸੀ, ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਵੀ ਇਹਨਾਂ ਪਿੰਡਾਂ ਦੇ ਵਿੱਚ ਮੈਂ ਥਾਂਦੇ ਵਾਲੇ ਪਿੰਡ ਵੀ ਗਿਆ ਸੀ ਮੈਂ, ਜੋ ਮੁੰਡੇ ਨੂੰ ਪਤਾ ਹੋਵੇ।
ਹਾਂ, ਗਿਆ ਸੀ ਬਾਈ, ਰਵੀ ਦੇ ਭੋਗ ਤੇ ਗਿਆ ਸੀ।
ਹਾਂ, ਪਰ ਨਹੀਂ, ਮੈਂ ਨਹਿਰ ਖਾਤ ਮਸਲੇ 'ਚ ਵੀ ਆਇਆ ਸੀ।
ਕੰਕਰੀਟ ਕਰ ਰਹੇ।
ਮੈਂ ਬਰੀ ਵਾਲੇ ਪਿੰਡਾਂ 'ਚ ਵੀ ਗਿਆ, ਮੈਂ ਹੋਰ ਬਹੁਤ ਪਿੰਡਾਂ 'ਚ ਗਿਆ। ਇੱਥੇ ਤੁਹਾਡੇ ਏਰੀਏ ਦੇ ਲੋਕ ਮੇਰੇ ਮਗਰ ਪੈਣੇ ਸ਼ੁਰੂ ਹੋ ਗਏ ਸੀ।
ਰੌਲਾ ਪਿਆ ਸੀ।
ਉਹ ਕਹਿੰਦੇ ਵੀ ਇਹ ਲਫਾਫਾ, ਮੈਂ ਕਿਹਾ ਲਫਾਫਾ ਨਾ ਪੈਣ ਦਿਓ। ਮੈਂ ਡੇਢ ਸਾਲ ਪਹਿਲਾਂ ਆ ਤੁਹਾਡੇ ਸਾਰੇ ਪਿੰਡ ਮੁਕਤਸਰ ਦੇ, ਫਿਰੋਜ਼ਪੁਰ ਦੇ, ਫਰੀਦਕੋਟ ਦੇ, ਮੋਗੇ ਦੇ ਪਿੰਡਾਂ 'ਚ ਗਿਆ ਮੈਂ। ਅਸੀਂ 2 ਮਹੀਨੇ ਆ, ਦਲੇਰ ਸਿੰਘ ਡੋੜ ਬੈਠਾ ਮੇਰੇ ਨਾਲ, ਬਾਈ ਅਜੇਪਾਲ ਬਰਾੜ ਵਰਗੇ, ਉੱਥੇ 2 ਮਹੀਨੇ ਅਸੀਂ ਘੱਲ ਖੁਰਦ ਨਹਿਰਾਂ ਤੇ ਬੈਠੇ ਰਹੇ ਮੋਰਚਾ ਲਾ ਕੇ ਵੀ ਨਹਿਰ ਅਸੀਂ ਪੱਕੀ ਨਹੀਂ ਹੋਣ ਦੇਣੀ, ਅਸੀਂ ਲਫਾਫਾ ਨਹੀਂ ਪੈਣ ਦੇਣਾ। ਤੁਹਾਡਿਆਂ ਲੋਕਾਂ ਨੇ ਮੇਰੀ ਸੁਣੀ ਨਹੀਂ।
ਡਾਊਨ ਵੀ ਹੋ ਗਿਆ।
ਤੁਹਾਡੇ ਇੱਥੋਂ ਲੈ ਕੇ ਸਾਰਾ ਲਫਾਫਾ ਪੈ ਗਿਆ। ਮਚਾਕੀ ਮੱਲ ਸਿੰਘ ਵਾਲਾ ਪਿੰਡ ਹੈ ਫਰੀਦਕੋਟ ਕੋਲੇ, ਜਿੱਥੇ ਝਾਲ ਪੈਂਦੀ ਹੈ ਨਹਿਰ ਦੀ ਝਾਲ ਬਣਦੀ, ਉੱਥੋਂ ਤੱਕ ਇਹ ਪੈ ਗਿਆ। ਉੱਥੋਂ ਅੱਗੇ ਅਸੀਂ ਲੋਕਾਂ ਨੂੰ ਇਕੱਠੇ ਕਰ ਲਿਆ। ਉੱਥੋਂ ਅੱਗੇ 75 ਕਿਲੋਮੀਟਰ ਹਰੀਕੇ ਪੱਤਣ, ਉੱਥੋਂ ਤੱਕ ਅਸੀਂ ਲਫਾਫਾ ਨਹੀਂ ਪੈਣ।
ਇਹ ਤੇ ਡਾਊਨ ਵੀ ਹੋ ਗਿਆ।
ਉਹ ਸੋਨੂੰ ਮੈਂ ਬਹੁਤ ਪਿੱਟਿਆ ਉਦੋਂ ਆ ਕੇ ਮੇਰੇ।